ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਪਿੰਡ ਸ਼ਿਕਾਰ ਮਾਛੀਆਂ। ਮੇਰੇ ਪਿੰਡ ਵਿੱਚ 24 ਤਰੀਕ ਨੂੰ ਵਾਲੀਬਾਲ ਦਾ ਟੂਰਨਾਮੈਂਟ ਸੀ, ਪਰ ਇੱਕ ਦੁਖਦਾਈ ਘਟਨਾ ਹੋਣ ਕਰਕੇ ਮੇਰੇ ਨਗਰ ਦਾ ਨੌਜਵਾਨ ਹਰਪ੍ਰਕਾਸ਼ ਸਿੰਘ ਅੱਜ ਹੀ ਉਹ ਪੂਰਾ ਹੋਇਆ ਹੈ, ਸੰਸਕਾਰ ਕੀਤਾ ਗਿਆ ਹੈ। ਅਸੀਂ ਚਾਹੁੰਦੇ ਹਾਂ ਕਿ ਇਸ ਟੂਰਨਾਮੈਂਟ ਨੂੰ ਕੁਝ ਦਿਨ ਲਈ ਡਿਲੇ ਕਰ ਸਕੀਏ। ਸੋ ਮੈਂ ਖੇਡ ਪ੍ਰੇਮੀਆਂ ਦੇ ਚਰਨਾਂ 'ਚ ਬੇਨਤੀ ਕਰਦਾ, ਇਸ ਦੁੱਖ ਦੀ ਘੜੀ 'ਚ ਸਾਂਝ ਪਾਉਣ ਵਾਸਤੇ ਇੰਨਾ ਕੁ ਸਾਥ ਦਿਓ। ਜਿੱਥੇ 24 ਤਰੀਕ ਨੂੰ ਸਾਡਾ ਟੂਰਨਾਮੈਂਟ ਸੀ ਐਤਵਾਰ ਨੂੰ, ਉਹ ਟੂਰਨਾਮੈਂਟ ਅਸੀਂ ਸਾਰਿਆਂ ਮਿਲ ਕੇ, ਮਾਣੇ ਦੀ ਟੀਮ ਹੈ ਸਾਰੀ, ਜਿਹੜੇ ਪ੍ਰਬੰਧ ਕਰ ਰਹੇ ਨੌਜਵਾਨ ਖਾਸ ਕਰਕੇ, ਇਹਨਾਂ ਨੇ ਫੈਸਲਾ ਕੀਤਾ ਵੀ 31 ਤਰੀਕ ਨੂੰ ਆਪਾਂ ਐਤਵਾਰ ਇਹ ਟੂਰਨਾਮੈਂਟ ਕਰਾਵਾਂਗੇ। ਖੇਡ ਪ੍ਰੇਮੀ ਉਸੇ ਉਤਸ਼ਾਹ ਨਾਲ ਹੀ ਪਹੁੰਚਣ ਜਿਹੜੇ ਉਤਸ਼ਾਹ ਦੇ ਨਾਲ 24 ਨੂੰ ਪਹੁੰਚਣਾ ਸੀ। ਔਰ ਇੰਨੀ ਕੁ ਬੇਨਤੀ ਮੇਰੀ ਪ੍ਰਵਾਨ ਕਰਨ। ਵਾਲੀਬਾਲ ਟੂਰਨਾਮੈਂਟ ਸੀਗਾ ਜਿਹੜਾ ਮੇਰੇ ਪਿੰਡ ਸ਼ਿਕਾਰ ਮਾਛੀਆਂ ਵਿੱਚ, ਇਹ ਥੋੜਾ ਡਿਲੇ ਕਰਕੇ ਆਪਾਂ 31 ਤਰੀਕ ਨੂੰ ਕਰਵਾ ਰਹੇ ਹਾਂ। ਸੋ ਸਾਰੇ ਖੇਡ ਟੀਮਾਂ ਜਿਹੜੀਆਂ ਨੇ ਨੋਟ ਕਰ ਲੈਣ, ਖੇਡ ਪ੍ਰੇਮੀ ਨੋਟ ਕਰ ਲੈਣ, ਸਾਰੇ ਜਿਹੜੇ ਵੀ ਪ੍ਰਬੰਧਕ ਨੇ ਡਿਊਟੀਆਂ ਲਾਈਆਂ ਨੇ, ਉਹ ਸਾਰਿਆਂ ਨੂੰ ਬੇਨਤੀ ਹੈ ਕਿ 31/8/2025 ਐਤਵਾਰ ਨੂੰ ਵਾਲੀਬਾਲ ਟੂਰਨਾਮੈਂਟ ਕਰਵਾਇਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।